ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸਾਬਕਾ ਮੁੱਖ ਮੰਤਰੀ ਅਤੇ ਨਵੇਂ ਬਣੇ ਸਾਂਸਦ ਹਲਕਾ ਜਲੰਧਰ ਤੋਂ Charanjit Singh Channi ਕਾਫੀ ਸੁਰਖੀਆਂ ਬਟੋਰ ਰਹੇ ਨੇ, ਜਾਂ ਕਹਿ ਦਈਏ ਪੰਜਾਬ ਦੇ ਲੋਕ Charanjit Singh Channi ਦੀ ਰੱਜ ਕੇ ਤਾਰੀਫ ਕਰ ਰਹੇ ਨੇ। ਤਾਰੀਫ ਕਰਨ ਵੀ ਕਿਉਂ ਨਾ, ਤਾਰੀਫ ਕਰਨੀ ਬਣਦੀ ਹੈ। ਜਦੋਂ ਪੰਜਾਬ ਦਾ ਸਾਂਸਦ ਲੋਕ ਸਭਾ ਸੰਸਦ ਭਵਨ ਦੇ ਵਿੱਚ ਜਾਂਦਾ ਹੈ, ਜਦੋਂ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ ਹੈ, ਪੰਜਾਬ ਦੇ ਲੋਕਾਂ ਦੀ ਗੱਲ ਕਰਦਾ ਹੈ, ਪੰਜਾਬ ਦੇ ਕਿਸਾਨਾਂ ਦੀ ਗੱਲ ਕਰਦਾ ਹੈ, ਪੰਜਾਬ ਦੇ ਕੋਟਿਆਂ ਦੀ ਗੱਲ ਕਰਦਾ ਹੈ, ਤਾਂ ਕਿਉਂ ਨਾ ਤਾਰੀਫ ਕੀਤੀ ਜਾਵੇ। ਹਾਂਜੀ, Charanjit Singh Channi ਇਹਨਾਂ ਦਿਨਾਂ ਦੇ ਵਿੱਚ ਕਾਫੀ ਉਹਨਾਂ ਦੀ ਜਿਹੜੀ ਪੰਜਾਬ ਦੇ ਵਿੱਚ ਤਾਰੀਫ ਹੋ ਰਹੀ ਹੈ, ਕਿਉਂਕਿ ਉਹਨਾਂ ਨੇ ਲੋਕ ਸਭਾ ਸੰਸਦ ਭਵਨ ਦੇ ਵਿੱਚ ਜਾ ਕੇ ਪਹਿਲਾ ਮੁੱਦਾ ਰੱਖਿਆ ਬੰਦੀ ਸਿੰਘਾਂ ਦੀ ਰਿਹਾਈ। ਉਹਨੇ ਕਿਹਾ ਬੰਦੀ ਸਿੰਘ ਆਪਣੀਆਂ ਸਜ਼ਾਵਾਂ ਭੋਗ ਚੁੱਕੇ ਨੇ, ਸਜ਼ਾਵਾਂ ਤੋਂ ਵੀ ਜ਼ਿਆਦਾ ਸਮਾਂ ਹੋ ਗਿਆ ਹੈ, ਲੇਕਿਨ ਬੰਦੀ ਸਿੰਘਾਂ ਨੂੰ ਰਿਹਾ ਕਿਉਂ ਨਹੀਂ ਕੀਤਾ ਜਾ ਰਿਹਾ। ਦੂਜਾ ਉਹਨਾਂ ਮੁੱਦਾ ਚੁੱਕਿਆ ਹੈ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਜੋ ਨਵੇਂ ਐਮਪੀ ਬਣੇ ਨੇ ਹਲਕਾ ਸ਼੍ਰੀ ਖਡੂਰ ਸਾਹਿਬ ਤੋਂ, ਜਿਨ੍ਹਾਂ ਉੱਤੇ ਐਨਐਸਏ ਲੱਗੀ ਹੋਈ ਹੈ ਅਤੇ 1 ਸਾਲ ਦੀ ਐਨਐਸਏ ਹੋਰ ਵਧਾ ਦਿੱਤੀ ਗਈ ਹੈ। ਉਸ ਨੂੰ Charanjit Singh Channi ਨੇ ਕਿਹਾ ਹੈ ਕਿ ਰਿਲੀਜ਼ ਕੀਤਾ ਜਾਵੇ, ਉਹਨੂੰ ਜੇਲ੍ਹ ਤੋਂ ਬਾਹਰ ਕੱਢਿਆ ਜਾਵੇ ਭਾਈ ਅੰਮ੍ਰਿਤਪਾਲ ਖਾਲਸਾ ਨੂੰ, ਕਿਉਂਕਿ ਲੋਕਾਂ ਨੇ ਐਡਾ ਵੱਡਾ ਫਤਵਾ ਦਿੱਤਾ ਹੈ, 1,92,000 ਤੋਂ ਵੱਧ ਫਰਕ ਦੇ ਵੋਟਾਂ ਨਾਲ ਉਹ ਜਿੱਤੇ ਨੇ। ਤੀਜਾ ਉਹਨਾਂ ਮੁੱਦਾ ਚੱਕਿਆ ਹੈ ਸਿੱਧੂ ਮੂਸੇਵਾਲਾ ਦੇ ਕਤਲਕਾਂਡ ਬਾਰੇ। ਮਰਹੂਮ ਸਿੱਧੂ ਮੂਸੇਵਾਲਾ ਦੇ ਹੱਕ ਦੇ ਵਿੱਚ ਬੋਲੇ Charanjit Singh Channi. ਉਹਨਾਂ ਨੇ ਕਿਹਾ ਨਾ ਤੇ ਪੰਜਾਬ ਦੀ ਸਰਕਾਰ ਨੇ ਇਨਸਾਫ ਦਿੱਤਾ ਅਤੇ ਨਾ ਹੀ ਸੈਂਟਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਇਨਸਾਫ ਦਿੱਤਾ। ਇੱਕ ਪੁੱਤ ਇਕੱਲਾ ਜਿਨ੍ਹਾਂ ਦਾ ਮਰ ਗਿਆ ਹੋਵੇ, ਜਿਨ੍ਹਾਂ ਨੂੰ ਗੋਲੀਆਂ ਦੇ ਨਾਲ ਭੁੰਨ ਦਿੱਤਾ ਗਿਆ ਹੋਵੇ, ਉਹਨਾਂ ਦਾ ਪਰਿਵਾਰ, ਉਹਨਾਂ ਦੇ ਮਾਤਾ ਪਿਤਾ ਤੇ ਉਹਨਾਂ ਦੇ ਤਾਏ ਚਾਚੇ ਗੁਹਾਰ ਲਗਾ ਰਹੇ ਨੇ ਕਿ ਸਾਨੂੰ ਇਨਸਾਫ ਮਿਲੇ, ਪਰ ਇਨਸਾਫ ਨਹੀਂ ਦਿੱਤਾ ਜਾ ਰਿਹਾ। ਇਸ ਨੂੰ ਲੈ ਕੇ ਉਹਨਾਂ ਨੇ ਕਿਹਾ ਭਗਵੰਤ ਮਾਨ ਵੀ ਚੁੱਪ ਨੇ ਅਤੇ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਚੁੱਪ ਨੇ। ਅਤੇ ਉਸਨੇ ਵੱਡਾ ਇੱਕ ਹੋਰ ਇਲਜ਼ਾਮ ਲਗਾਇਆ ਐਸਸੀ ਕੋਟੇ ਨੂੰ ਲੈ ਕੇ, ਕਿਉਂਕਿ ਪਹਿਲਾਂ ਭਾਰਤ ਦੇ ਵਿੱਚ ਐਸਸੀ ਕੋਟਾ ਜਿਹੜਾ 90 ਸੀ, ਹੁਣ 50 ਤੋਂ 60% ਕੋਟਾ ਜਿਹੜਾ ਹੈ ਡਿਵਾਈਡ ਕਰ ਦਿੱਤਾ ਗਿਆ ਹੈ। ਜਿਹੜਾ ਐਸਸੀ ਕੋਟਾ ਖਤਮ ਕਰਨ ਜਾ ਰਹੀ ਹੈ ਭਾਰਤੀ ਜਨਤਾ ਪਾਰਟੀ ਇਹਨਾਂ 5 ਸਾਲਾਂ ਦੇ ਵਿੱਚ, ਇਸ ਨੂੰ ਵੀ ਲੈ ਕੇ ਚੰਨੀ ਖੂਬ ਵਰੇ ਭਾਰਤੀ ਜਨਤਾ ਪਾਰਟੀ ਦੇ ਸਾਰੇ ਹੀ ਸੰਸਥਾ ਤੇ। ਫਿਰ ਉਸਨੇ ਗੱਲ ਕੀਤੀ ਮਜ਼ਦੂਰ ਵਰਗ ਦੀ। ਉਹਨੇ ਕਿਹਾ ਮਜ਼ਦੂਰ ਵਰਗ ਨੂੰ ਕੀ ਮਿਲਦਾ ਹੈ? ਨਰੇਗਾ ਦੀ ਦਿਹਾੜੀ ਜਿਹੜੀ ਹੈ ਵਧਾ ਕੇ ਉਹ ਐਟਲੀਸਟ 500 ਰੁਪਏ ਹੋਵੇ, ਤਾਂ ਕਿ ਇੱਕ ਟਾਈਮ ਦੀ ਰੋਟੀ ਤਾਂ ਪੱਕ ਸਕੇ ਪੰਜਾਬ ਦੇ ਮਜ਼ਦੂਰ ਦੇ ਘਰ। ਇਹ ਬੜੀ ਵੱਡੀ ਗੱਲ ਕੀਤੀ ਹੈ ਮਜ਼ਦੂਰਾਂ ਦੇ ਹੱਕ ਵਿੱਚ Charanjit Singh Channi ਨੇ। ਅਤੇ ਐਸਸੀ ਕੋਟੇ ਬਾਰੇ, ਬੰਦੀ ਸਿੰਘਾਂ ਦੀ ਰਿਹਾਈ ਬਾਰੇ, ਭਾਈ ਅੰਮ੍ਰਿਤਪਾਲ ਖਾਲਸਾ ਬਾਰੇ ਅਤੇ ਮਰਹੂਮ ਗਾਇਕ ਸਿੱਧੂ ਮੂਸੇਵਾਲੇ। ਅਤੇ ਉਹਨੇ ਫਿਰ ਕਿਹਾ ਹੈ 2024 ਦੇ ਵਿੱਚ ਜਿਹੜਾ ਬਜਟ ਪਾਸ ਕੀਤਾ ਹੈ, ਸਾਨੂੰ ਪੰਜਾਬ ਦੇ ਲੋਕਾਂ ਨੂੰ ਅਤੇ ਪੰਜਾਬ ਦੇ ਕਿਸਾਨਾਂ ਨੂੰ ਮਿਲਿਆ ਹੈ ਲੱਕੜ ਦਾ ਮੁੰਡਾ।
ਲੱਕੜ ਦਾ ਮੁੰਡਾ, ਕੋਈ ਵਿਸ਼ੇਸ਼ ਪੈਕੇਜ ਨਹੀਂ, ਐਮਐਸਪੀ ਨਹੀਂ, ਫਸਲਾਂ ਦਾ ਕੋਈ ਨਵੀਨੀਕਰਨ ਨਹੀਂ, ਜਿਹੜੇ ਬੀਜ ਨੇ, ਜਿਹੜੀਆਂ ਖਾਦਾਂ ਨੇ, ਕੋਈ ਉਹਨਾਂ ਤੇ ਸਬਸਿਡੀ ਨਹੀਂ। ਪੰਜਾਬ ਦਾ ਕਿਸਾਨ ਜਿਹੜਾ 68% ਭਾਰਤ ਦੇ ਢਿੱਡ ਭਰਦਾ ਹੈ, ਉਹਨੂੰ ਜਿਹੜਾ ਹੈ ਅਣਦੇਖਿਆ ਕੀਤਾ ਜਾ ਰਿਹਾ ਹੈ ਇਸ 2024 ਦੇ ਬਜਟ ਦੇ ਵਿੱਚ। ਦੂਸਰੇ ਪਾਸੇ ਸਾਰੇ ਕਹਿੰਦੇ ਨੇ ਕਿ ਬਜਟ ਤੇ ਬਹੁਤ ਵਧੀਆ ਹੈ, ਲੇਕਿਨ ਜੇ ਗੱਲ ਕਰੀਏ ਆਂਧਰਾ ਪ੍ਰਦੇਸ਼ ਦੀ, ਜੇ ਗੱਲ ਕਰੀਏ ਬਿਹਾਰ ਦੀ, ਉਹਨਾਂ ਨੂੰ ਬੜੇ ਵੱਡੇ ਵੱਡੇ ਪੈਕੇਜ ਮਿਲੇ ਨੇ। ਮਿਲਣ ਵੀ ਕਿਉਂ ਨਾ, ਕਿਉਂਕਿ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦੇ ਨਾਲ ਅਲਾਇੰਸ ਕੀਤਾ ਹੈ। ਉਹਨਾਂ ਦੇ ਸਿਰ ਤੇ ਭਾਰਤੀ ਜਨਤਾ ਪਾਰਟੀ ਤੀਜੀ ਵਾਰ ਸਰਕਾਰ ਬਣਾਉਣ ਦੇ ਵਿੱਚ ਕਾਮਯਾਬ ਰਹੀ ਹੈ। ਇਸ ਨੂੰ ਲੈ ਕੇ ਬੜੇ ਵੱਡੇ ਸਵਾਲ ਕੀਤੇ ਨੇ Charanjit singh Channi ਨੇ। ਉਹਨੇ ਕਿਹਾ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਡਟ ਕੇ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਕਰਾਂਗੇ 2024 ਦੇ ਬਜਟ ਨੂੰ ਲੈ ਕੇ। ਬਜਟ ਦੇ ਵਿੱਚ ਸੁਧਾਰ ਲਿਆਵੇ ਅਤੇ ਪੈਕੇਜ ਦੇਵੇ ਪੰਜਾਬ ਸਰਕਾਰ ਨੂੰ। ਉਹਨਾਂ ਨੇ ਕਿਹਾ ਭਾਵੇਂ ਪੰਜਾਬ 'ਚ ਸਾਡੀ ਸਰਕਾਰ ਨਹੀਂ ਹੈ, ਆਮ ਆਦਮੀ ਪਾਰਟੀ ਸਰਕਾਰ ਹੈ, ਲੇਕਿਨ ਡਿਵੈਲਪਮੈਂਟ ਦੇ ਕੰਮ ਹੋਣਗੇ, ਹੋਣਗੇ ਤਾਂ ਪੰਜਾਬੀਆਂ ਦੇ ਹੋਣਗੇ, ਤਾਂ ਪੰਜਾਬ ਦੇ। ਇਹ ਬੜੀ ਵੱਡੀ ਗੱਲ ਕਹੀ ਹੈ Charanjit singh Channi ਨੇ। ਇਹਨਾਂ ਦਿਨਾਂ ਦੇ ਵਿੱਚ ਪੰਜਾਬ ਦੇ ਲੋਕ ਖਾਸ ਕਰਕੇ ਰੱਜ ਕੇ ਤਾਰੀਫ ਕਰ ਰਹੇ ਨੇ Charanjit singh Channi ਨੇ, ਜਿਹੜੀ ਉਹਨੇ 20 ਤੋਂ 25 ਮਿੰਟ ਦੀ ਸਪੀਚ ਜਿਹੜੀ ਹੈ ਦਿੱਤੀ ਹੈ ਲੋਕ ਸਭਾ ਸੰਸਦ ਦੇ ਵਿੱਚ। ਧੰਨਵਾਦ।